ਇੱਕ ਜੂਨ ਜਿੱਥੇ ਕਿ ਪੰਜਾਬ ਦੇ ਵਿੱਚ ਵੋਟਾਂ ਪੈ ਰਹੀਆਂ ਨੇ, ਸੋ ਅੱਜ ਜਿੱਥੇ ਕਿ ਤਪਦੀ ਹੋਈ ਗਰਮੀ ਵੀ ਹੈ, ਹਾਲਾਂਕਿ ਮੌਸਮ ਵਿਭਾਗ ਵੱਲੋਂ ਵੀ ਲਗਾਤਾਰ ਸਾਡੇ ਕੋਲ ਅਲਰਟ ਜਾਰੀ ਆ ਰਹੇ ਨੇ, ਲੇਕਿਨ ਉੱਥੇ ਹੀ ਚੱਲਦੇ ਲੋਕਾਂ ਦਾ ਜਿਹੜਾ ਉਤਸ਼ਾਹ ਹੈ ਵੋਟਾਂ ਨੂੰ ਲੈ ਕੇ ਉਹ ਜ਼ਿਆਦਾ ਹੀ ਹੈ। ਅੱਜ ਸਵੇਰੇ ਸੱਤ ਵਜੇ ਤੋਂ ਵੋਟਾਂ ਸ਼ੁਰੂ ਹੋਈਆਂ ਸੀਗੀਆਂ। ਚੋਣਾਂ, ਲੋਕ ਸਭਾ ਚੋਣਾਂ ਨੇ ਪੰਜਾਬ ਦਾ ਅੱਜ ਆਖਰੀ ਪੜਾਅ ਹੈ ਇੱਕ ਜੂਨ, ਤੇ ਉਸ ਤੋਂ ਬਾਅਦ ਚਾਰ ਜੂਨ ਨੂੰ ਸਾਡੇ ਕੋਲ ਰਿਜ਼ਲਟ ਸਾਹਮਣੇ ਆ ਜਾਏਗਾ ਕਿ ਆਖਿਰਕਾਰ ਕਿਹੜੀ ਸਰਕਾਰ ਦਾ ਬੋਲਬਾਲਾ ਪੰਜਾਬ ਦੇ ਵਿੱਚ, ਕਿਹੜੀ ਸਰਕਾਰ ਦਾ ਬੋਲਬਾਲਾ ਆਪਣੇ ਭਾਰਤ ਦੇਸ਼ ਵਿੱਚ ਵੱਜਦਾ ਹੈ। ਹਾਲਾਂਕਿ ਅ, ਲੋਕ ਸਾਡੇ ਕੋਲ। ਬਾਈ ਸਤਿ ਸ਼੍ਰੀ ਅਕਾਲ, ਕਿਵੇਂ ਹੋ ਜੀ? ਠੀਕ ਠਾਕ ਹੋ ਜੀ?
ਵਧੀਆ ਜੀ, ਵਧੀਆ।
ਤੁਸੀਂ ਦੇਖ ਰਹੇ ਹੋ ਕਿ ਜਿੱਥੇ ਗਰਮੀ ਵੀ ਬਹੁਤ ਜ਼ਿਆਦਾ ਹੈ ਜੀ ਤੇ ਲੋਕ ਹਾਲੇ ਅ, ਕਿਤੇ ਨਾ ਕਿਤੇ ਸੋਚ ਵੀ ਰਹੇ ਨੇ ਲੋਕਾਂ ਨੇ। ਹਾਲਾਂਕਿ ਸੱਤ ਵਜੇ ਤੋਂ ਜਿਹੜਾ ਪੋਲਿੰਗ ਸਟੇਸ਼ਨ ਸ਼ੁਰੂ ਹੋ ਗਈ ਸੀ। ਕਿਵੇਂ ਦਾ ਲੱਗਾ ਦੇਖਿਆ ਤੁਸੀਂ, ਉਤਸ਼ਾਹ ਦੇਖ ਰਹੇ ਹੋ ਲੋਕਾਂ ਦਾ?
ਬਹੁਤ ਵਧੀਆ ਜੀ, ਬਹੁਤ ਵਧੀਆ।
ਤੇ ਤੁਹਾਨੂੰ ਲੱਗਦਾ ਕਿ ਅ, ਲੋਕ ਇਸ ਵਾਰ ਕਿਵੇਂ ਫੈਸਲਾ ਕਰ ਰਹੇ ਨੇ? ਦੇਖ ਰਹੇ ਹੋ ਆਸ-ਪਾਸ ਚਰਚਾ ਹੁੰਦੀ ਹੈ ਘਰ ਦੇ ਵਿੱਚ, ਪਰਿਵਾਰ ਦੇ ਵਿੱਚ, ਆਸੇ-ਪਾਸੇ ਜਿਹੜੇ?
ਬਹੁਤ ਵਧੀਆ ਜੀ, ਅ, ਕੋਈ ਗੌਰਮੈਂਟ ਵਧੀਆ ਚੁਣਨੀ ਚਾਹੀਦੀ ਆ।
ਹਾਂ,
ਹਾਂ, ਜਿਹੜੇ ਵੀ ਚਲੋ ਲੋਕਾਂ ਦੇ ਕੰਮ ਕਾਰ ਕਰੇ।
ਚਲੋ ਬਹੁਤ ਵਧੀਆ ਗੱਲ ਹੈ ਜੀ, ਇਸ ਛੁੱਟੀ ਨੂੰ ਤੁਸੀਂ ਆਪਣੇ ਵਧੀਆ ਢੰਗ ਨਾਲ ਮਨਾਇਆ ਜਿਹੜੀ ਹੈਗੀ। ਧੰਨਵਾਦ ਜੀ। ਸੋ ਦੇਖ ਸਕਦੇ ਹੋ ਜੀ, ਸੋ ਜਲੰਧਰ ਖੜੇ ਹਾਂ ਜੀ ਅਸੀਂ ਇਸ ਸਮੇਂ। ਸੋ ਜਲੰਧਰ ਦੇ ਵਿੱਚ ਅ, ਬਾਈ ਸਤਿ ਸ਼੍ਰੀ ਅਕਾਲ, ਕਿਵੇਂ ਹੋ?
Hello, hi.
ਆਪਾਂ ਜਾਣਦੇ ਨਾ ਇੱਕ ਦੂਜੇ ਨੂੰ।
हाँ जी, हाँ जी, हाँ जी। How are you?
ਕਿਵੇਂ, ਠੀਕ ਠਾਕ? Good, good, good.
बिल्कुल बढ़िया। आपकी I think बहुत मेहनत है। I was just thinking कि हम तो वोट डाल के वापस जा रहे हैं, but for people in the media कितना डिफिकल्ट है इतनी गर्मी में खड़े होना, इतनी धूप में खड़े होना and to cover everything, but yeah.
हाँ हाँ, You doing अच्छा। फर्स्ट ऑफ ऑल तो गर्मी बहुत ज्यादा है ना, तो लोग आधे तो अंकल सत श्री अकाल, किਵੇਂ हो? आप साथ में ही हो?
हाँ जी, हाँ जी, बिल्कुल।
हाँ, नमस्कार, कैसे हो आप सभी? चलो बढ़िया, अच्छा लगा कि फैमिली इकट्ठी होके आई है ना, आज का दिन मना रहे हो आप, पर्व मना रहे हो।
बहुत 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 बढ़िया।
हमारे लिए तो सेलिब्रेशन की तरह है वोटिंग डे।
डेफिनेटली ये चीज सबको होना चाहिए।
एग्जैक्टली, और ये बहुत प्राइड वाला हमारा निशान है। But thanks to you people, मतलब आप हमारी आवाज लोगों तक पहुंचा रहे हो। It's very nice, so thank you so much.
God bless you.
हाँ,
अच्छा, आप लोगों को कुछ कहोगे अभी? क्योंकि घर- हम लोग यही नोटिस कर रहे हैं क्योंकि बाहर ना हमें कुछ इतना रश मिला नहीं, हमें था कि पोलिंग बूथ्स के बाहर रश मिलेगा, हमें लोग मिलेंगे, तो शायद लोग सुबह सुबह होके चले गए हैं है ना, कुछ लोग आए भी है ना साथ में कि पोलिंग बूथ साथ में शुरू हो गया था।
मुझे लगता है हमें ना कंप्लेंट हम पूरे साल करते रहते हैं कि ये नहीं हो रहा, वो नहीं हो रहा, हमें वो कंप्लेंट करने का हक नहीं है अगर हम आज वोट नहीं करने आ रहे तो।
हाँ हाँ, अगर वो उंगली अभी करेंगे जब उंगली पे ये निशान होगा, डेफिनेटली, है ना।
बिल्कुल बिल्कुल बिल्कुल।
So thank you, thank you so much sir, thank you, thank you भाई।
Thank you so much, lovely meeting.
Okay, great great ਯਾ। ਸੋ ਦੇਖ ਸਕਦੇ ਹੋ ਜੀ, ਸੋ ਅ, ਗਰਮੀ ਆ ਨੋ ਡਾਊਟ, ਪਰ ਲੋਕਾਂ ਦਾ ਉਤਸ਼ਾਹ ਹੈਗਾ ਵੋਟਾਂ ਨੂੰ ਲੈ ਕੇ, ਇਲੈਕਸ਼ਨ ਨੂੰ ਲੈ ਕੇ, ਲੋਕ ਸਭਾ ਚੋਣਾਂ ਆ ਪੰਜਾਬ ਦੇ ਵਿੱਚ। ਬਾਈ ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਅਸੀਂ ਠੀਕ ਆ ਜੀ, ਬਹੁਤ ਵਧੀਆ ਜੀ।
ਠੀਕ ਠਾਕ ਹੋ ਜੀ? ਪਾਏ ਆ ਵੋਟ?
ਹਾਂਜੀ ਹਾਂਜੀ,
ਦਿਖਾਓ ਤਾਂ ਜਰਾ, ਆਹ ਦਿਖਾਓ ਇੱਧਰ। ਆ ਲਓ ਜੀ। ਹੋਰ ਫਿਰ ਕਿਵੇਂ ਲੱਗਾ?
ਬੜਾ ਵਧੀਆ।
ਗਰਮੀ ਏਡੀ ਆ, ਫਿਰ ਵੀ ਆ ਗਏ ਤੁਸੀਂ।
ਬੜੀ ਗਰਮੀ, ਗਰਮੀ ਤਾਂ ਠੀਕ ਆ।
ਗਰਮੀ ਠੀਕ ਹੈ।
ਆਹ, ਕੋਈ ਨਹੀਂ, ਗਰਮੀ ਗਰਮੀ ਨੂੰ ਕਰਦੀ ਆ।
ਹਾਂ, ਅੱਛਾ, ਕਿਵੇਂ ਦੇਖ ਰਹੇ ਹੋ ਲੋਕ ਆ ਰਹੇ ਹੋ ਅੰਦਰ ਵੀ?
ਹਾਂ, ਕਿਸਾਨ ਇੰਨੀ ਗਰਮੀ, ਕਿਸਾਨ ਇੰਨੀ ਗਰਮੀ 'ਚ ਕੰਮ ਕਰਦਾ, ਅਹ ਇੰਨੀ ਮਿਹਨਤ ਕਰਦਾ, ਸਾਨੂੰ ਵੋਟ ਪਾਉਂਦਾ, ਕੋਈ ਏਡੀ ਗੱਲ ਨਹੀਂ।
ਹੂੰ ਅੱਜ ਅੱਜ ਇਹੀ ਟਾਈਮ ਹੈ ਜੀ, ਅੱਜ ਇਹੀ ਸਮਾਂ ਹੈ। ਹੁਣ ਸਰਕਾਰਾਂ ਨੂੰ ਜੇ ਅਸੀਂ ਕੋਸ ਰਹੇ ਹਾਂ, ਪੰਜ ਸੱਤ ਸਾਲ ਸੋ ਕੋਸਦੇ ਰਹਿੰਦੇ ਹਾਂ, ਅੱਜ ਜੇ ਅਸੀਂ ਆਪਣਾ ਵੋਟ ਉਹੀ ਅਧਿਕਾਰ ਪੂਰਾ ਨਿਭਾਈਏ ਤਾਂ ਸ਼ਾਇਦ ਸਾਨੂੰ ਇਹ ਸਮਾਂ ਨਾ ਦੇਖਣਾ ਪਵੇ ਨਾ।
ਇਹ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਬਾਕੀ ਸਰਕਾਰਾਂ ਦਾ ਕੰਮ ਜ਼ਰੂਰ ਹੈ ਕਿ ਸਰਕਾਰ ਸਾਡੇ ਲੋਕਾਂ ਲਈ, ਸਾਡੇ ਆਮ ਲੋਕਾਂ ਲਈ ਸੋਚੇ ਕਿਵੇਂ ਕੀ ਕਰਨਾ, ਕਿਵੇਂ ਨਹੀਂ ਕਰਨਾ ਜੀ। ਚਲੋ, ਬਟ ਫਿਰ ਵੀ ਸਾਡਾ ਫਰਜ਼ ਅਸੀਂ ਨਿਭਾ ਰਹੇ ਹਾਂ ਜੀ।
ਆ ਰੋਡਾਂ ਵੇਖ ਲਓ ਕੀ ਹਾਲ ਆ, ਬਹੁਤ ਮਾੜੀਆਂ।
ਹੂੰ
ਕੋਈ ਨਹੀਂ ਖਿਆਲ ਦਿੰਦਾ, ਰੋਡਾਂ ਵੱਲ ਨਹੀਂ ਖਿਆਲ ਦਿੰਦਾ, ਕੋਈ ਕੰਮ ਵੱਲ ਖਿਆਲ ਨਹੀਂ ਦਿੰਦਾ।
ਹੁਣ ਹੁਣ ਸ਼ਾਇਦ ਸਰਕਾਰਾਂ ਨੂੰ ਵੀ ਪਤਾ ਲੱਗ ਗਿਆ ਕਿ ਲੋਕ ਸਮਾਰਟ ਹੋ ਗਏ ਨੇ ਜੀ।
ਹਾਂ, ਲੋਕਾਂ ਸਾਰਿਆਂ ਜਾਗਰੂਕ ਹੋ ਗਏ ਨੇ, ਲੋਕਾਂ ਨੂੰ ਪਤਾ ਵੀ ਕਿਹਨੂੰ ਚੁਣਨਾ, ਕਿਹਨੂੰ ਨਹੀਂ ਚੁਣਨਾ।
ਹਾਂ,
ਉਹ ਪਿਛਲਾ ਜ਼ਮਾਨਾ ਗਿਆ।
ਤੁਸੀਂ ਪਹਿਲਾਂ ਵੋਟਾਂ ਪਾਉਂਦੇ ਰਹੇ ਹੋ ਜ਼ਮਾਨਿਆਂ ਤੋਂ, ਹੁਣ ਦੇਖਦੇ ਹੋ ਕਿ ਫਰਕ ਪਿਆ ਪੋਲਿੰਗ ਬੂਥ ਵਿੱਚ ਜਾਂ ਲੋਕਾਂ ਤੋਂ ਵੋਟ ਮੰਗਣ ਦੇ? ਪਹਿਲਾਂ ਕਿਵੇਂ ਪੈਂਦੀ ਸੀ, ਲੇਕਿਨ ਹੁਣ ਕਿਸ ਹਿਸਾਬ ਨਾਲ ਲੋਕੀ ਵੋਟ ਪਾਉਂਦੇ ਨੇ?
ਅਹ ਪਹਿਲਾਂ ਨਹੀਂ ਸੀ ਨਾ ਸੋਚਦੇ, ਪਹਿਲਾਂ ਬੰਦਾ ਵੀ ਨਹੀਂ ਵੇਖਦੇ, ਕੰਮ ਨਹੀਂ ਸੀ ਵੇਖਦੇ, ਉਹਦਾ ਕਿਰਦਾਰ ਨਹੀਂ ਸੀ ਵੇਖਦੇ।
ਹੂੰ ਹਾਂ,
ਹੁਣ ਤੇ ਜਿੱਧਰੋਂ ਜਰਾ ਮਿਲਿਆ ਕੰਮ ਤੇ ਉਧਰ ਹੀ ਦੌ- ਦੌੜ ਜਾਂਦੇ ਆ, ਮਿੰਟ ਲਾਉਂਦੇ ਆ।
ਪਹਿਲਾਂ ਪਹਿਲੇ ਇੱਦਾਂ ਚੱਲਦਾ ਸੀਗਾ ਹਨਾ।
ਹੈਂ, ਨਹੀਂ ਹੁਣ ਹੁਣ ਤੇ ਮੈਂ ਕਿਹਾ ਵੀ ਜਿੱਧਰੋਂ ਮਿਲਿਆ ਗੱਫਾ ਆਪਾਂ ਉਧਰ ਭੱਜ ਜਾਣਾ ਛੇਤੀ ਨਾਲ।
ਹਾਂ ਹਾਂ
ਅਸੀਂ ਜਿਹੜੇ ਵਿਚਾਰੇ ਮਗਰ ਵੋਟਰਾਂ ਨੇ ਯਕੀਨ ਕੀਤਾ ਹੁੰਦਾ, ਉਹ ਵੇਖਦੇ ਰਹਿ ਜਾਂਦੇ ਨੇ, ਸਾਡਾ ਕਿੱਧਰ ਗਿਆ ਲੀਡਰ, ਕਿੱਧਰ ਗਿਆ ਲੀਡਰ, ਸਵੇਰ ਨੂੰ ਕਿਤੇ ਹੁੰਦਾ।
ਹੂੰ ਹੂੰ। ਹੁਣ ਲੀਡਰ ਨੂੰ ਲੋਕ ਆਪ ਬੁਲਾ ਲੈਂਦੇ ਆ ਜੀ ਕਿ ਲੀਡਰ ਬਣਾਓ, ਫੜੋ ਪਹਿਲਾਂ ਕਿੱਥੇ ਹਨਾ।
ਹੈਂ, ਹਾਲੀ
ਪਰ ਇਹ ਗੱਲ ਹੋਣੀ ਚਾਹੀਦੀ, ਤਾਈਓ ਦੇਖੋ ਉਹਨਾਂ ਨੂੰ ਪਤਾ ਹੋਊਗਾ ਲੋਕ ਸਮਾਰਟ ਆ, ਫਿਰ ਅਗਲੇ ਉਹਨਾਂ ਨੂੰ ਪਤਾ ਵੀ ਹਾਂ ਵੀ ਇਸ ਬੰਦੇ ਦਾ ਕੰਮ ਵੀ ਕਰਾਉਣਾ, ਲੋਕਾਂ ਦਾ ਕੰਮ ਵੀ ਕਰਾਉਣਾ, ਵਿਚਰਨਾ ਵੀ ਉਹਨਾਂ ਦੇ ਵਿੱਚ।
ਵੀ ਅਸੀਂ ਵੀ ਕਿਤੇ ਟਿਕਣਾ ਵੀ ਏਦਾਂ ਨਹੀਂ ਵੀ ਜਿੱਧਰੋਂ ਮਿਲਿਆ ਗੱਫਾ ਉਧਰ ਨੂੰ ਭੱਜ ਗਏ, ਹਨਾ।
ਹੂੰ
ਇਹ ਇਹ ਵੀ ਹਾਂ, ਓਕੇ ਓਕੇ ਪੁੱਤ।
ਚਲੋ, ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ। ਸੋ ਦੇਖ ਸਕਦੇ ਹੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਾਕੀ ਤੁਹਾਡੇ ਕੀ ਰਿਵਿਊਜ਼ ਨੇ, ਤੁਸੀਂ ਆਪਣੇ ਕਮੈਂਟ ਕਰਕੇ ਜ਼ਰੂਰ ਦੱਸੋ। ਸਾਡੇ ਨਾਲ ਇੱਕ ਹੋਰ ਆ ਰਹੀ ਹੈ, ਗੱਲਬਾਤ ਕਰਦੇ ਆ। ਭਾਈ ਸਤਿ ਸ਼੍ਰੀ ਅਕਾਲ, ਕਿਵੇਂ ਹੋ ਜੀ? ਅੱਛਾ, ਹਲੇ ਪਾਣ ਜਾ ਰਹੇ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਐਂਡ ਕਮੈਂਟ ਜ਼ਰੂਰ ਕਰੋ। ਜੇਕਰ ਤੁਸੀਂ ਵੋਟ ਪਾਏ ਹੋ ਤਾਂ ਸਾਨੂੰ ਦੱਸਿਓ, ਤੇ ਜੇਕਰ ਪਾ ਕੇ ਆਉਣੀ ਹੈ ਤਾਂ ਵੀ ਦੱਸਿਓ। ਧੰਨਵਾਦ ਜੀ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।